ਕੁਰਬ ਪ੍ਰਮਾਤਮਾ ਬਹੁਤ ਹੈ ਹੀ ਸਭ ਕੁਝ ਹੋ ਖੈਰੋਨਾ ਬਗੈਰ ਤਾਂ ਪਰ ਉਹ ਬੜਾ ਛੇਤੀ ਜਿਹੜਾ ਹੈ ਉਹ ਪ੍ਰਤੱਖ ਦਿਖਾ ਦਿੰਦੇ ਆ ਮੈਨੂੰ ਯਾਦ ਆ ਆਹੀ 3 ਮਹੀਨੇ ਪਹਿਲਾਂ ਮੈਂ ਲੁਧਿਆਣੇ ਇਲੈਕਸ਼ਨਾਂ ਦੇ ਵਿੱਚ ਇਹੀ ਕੇਜਰੀਵਾਲ ਇਹੀ ਰਾਗਵ ਚੱਡਾ ਇਹਨਾਂ ਦੇ ਹੁਕਮਾਂ ਤੇ ਮੈਂ ਜਦੋਂ ਇਲੈਕਸ਼ਨ ਨੋਮੀਨੇਸ਼ਨ ਭਰਨ ਤੋਂ ਇੱਕ ਦਿਨ ਇੱਕ ਦਿਨ ਨਹੀਂ 11 ਵਜੇ ਰਾਤ ਨੂੰ ਸਵੇਰੇ 10 ਵਜੇ ਮੈਂ ਕਾਗਜ਼ ਭਰਨੇ ਆ ਮੈਨੂੰ ਇਹ ਖਾਸ ਤੌਰ ਤੇ ਮੇਰੇ ਕੋਲ ਦੋ ਕਮਰਿਆਂ ਦਾ ਘਰ ਸੀ ਇੱਕ ਜਿਹੜਾ ਸਕਿਉਰਿਟੀ ਰੀਜ਼ਨ ਕਰਕੇ ਉਹਦੇ ਕਰਕੇ ਮੈਨੂੰ ਮਿਲਿਆ ਹੋਇਆ ਸੀ ਜਿੱਥੇ ਮੈਂ ਰਹਿ ਰਿਹਾ ਸੀ ਹੁਣ ਇੱਕ ਦਿਨ ਦਾ ਨਹੀਂ ਰਹਿ ਰਿਹਾ ਸੀ ਮੈਂ ਤਕਰੀਬਨ 2014 ਦਾ ਰਹਿਿਆ ਸੀ ਉੱਤੇ ਦੋ ਇਲੈਕਸ਼ਨਾਂ ਤਿੰਨੋਂ ਇਲੈਕਸ਼ਨਾਂ ਮੈਂ ਲੜ ਲੜ ਲੀਆਂ ਸੀ ਤੇ ਇਸ ਵਾਰ ਇਹਨਾਂ ਨੇ ਉਹਨੂੰ ਇੱਕਦਮ ਕੈਨਸਲ ਕਰਕੇ ਮੇਰੇ ਉੱਤੇ ਇਹ ਕਰਤਾ ਵੀ ਇਹ ਕਰ ਰਾਤੋਂ ਰਾਤ ਛੱਡ ਕੇ ਬਾਹਰ ਨਿਕਲੋ ਤੇ 2 ਕਰੋੜ ਰੁਪਈਆ ਮੇਰੇ ਤੇ ਜਿਹੜਾ ਵਾਈਟ ਦਾ ਉਹ ਦੇਣਾ ਪਊਗਾ 10 ਵਜੇ ਤੱਕ ਨਹੀਂ ਥੋੜੇ ਕਾਗਜ਼ ਰੱਦ ਹੋ ਜਾਣਗੇ ਚਲੋ ਮੈਂ ਤਾਂ 2 ਕਰੋੜ ਰੁਪਈਆ ਵਾਈਟ ਦਾ ਭਰਤਾ ਮੇਰੇ ਬਥੇਰੇ ਮੇਰੇ ਚਾਹਣ ਵਾਲੇ ਨੇ ਪਿਆਰ ਕਰਨ ਵਾਲੇ ਆ ਤੇ ਘਰ ਵੀ ਉਦੋਂ ਹੀ ਛੱਡ ਕੇ ਚਲੇ ਗਏ ਬਥੇਰੇ ਕੋਈ ਘਰਾਂ ਦੀ ਕੋਈ ਕਮੀ ਥੋੜੀ ਸੀ ਉਹ ਤਾਂ ਸਿਕਿਉਰਿਟੀ ਕਰਕੇ ਸਰਕਾਰੀ ਘਰ ਸੀ ਨਹੀਂ ਘਰਾਂ ਦੀ ਕਮੀ ਹੁਣ ਗੱਲ ਇਹ ਹੋਈ ਅੱਜ ਮੈਂ ਸੋਚ ਰਿਹਾ ਸੀ ਮੈਂ ਕਿਹਾ ਦੇਖੋ ਕਿਵੇਂ ਕਿਵੇਂ ਇਹ ਸਮਾਂ ਬਦਲਦਾ ਏ ਅੱਜ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਰਾਗਵ ਚੱਡਾ ਤੇ ਆਮ ਆਦਮੀ ਪਾਰਟੀ ਨੂੰ ਹੁਣ ਤੁਹਾਡਾ ਕੀ ਬਣੂ ਹੁਣ ਕਾਲੀਆ ਤੁਹਾਡਾ ਕੀ ਬਣੂ ਜਿਵੇਂ ਉਹ ਕਹਿੰਦੇ ਆ ਨਾ ਡਾਇਲੌਗ ਇਹਨਾਂ ਨੇ ਮੈਂ ਪੜ੍ਹ ਰਿਹਾ ਸੀ ਇਹਨਾਂ ਨੇ ਕਿਹਾ ਸੀ ਵੀ ਅਸੀਂ ਬਿਲਕੁਲ ਜਦੋਂ ਸਰਕਾਰ 'ਚ ਅਸੀਂ ਤਾਂ ਸਰਕਾਰੀ ਘਰਾਂ 'ਚ ਜਾਵਾਂਗੇ ਨਹੀਂ ਸਾਨੂੰ ਕੋਈ ਸਿਕਿਉਰਿਟੀ ਦੀ ਲੋੜ ਨਹੀਂ ਸਾਨੂੰ ਬਿਲਕੁਲ ਕਿਸੇ ਵੀ ਜਿਹੜਾ ਇਹ ਉਹ ਜਿਹੜੀ ਸ਼ਾਨੋ ਸ਼ੌਕ ਜਾਂ ਜੋ ਵੀ ਇਹ ਚੀਜ਼ਾਂ ਸੀ ਬਿਲਕੁਲ ਕਦੇ ਵੀ ਇਹ 2013 ਚ ਇਲੈਕਸ਼ਨਾਂ ਚ ਆ ਮੈਂ ਪੜ ਰਿਹਾ ਇਹ ਇਹਨਾਂ ਦੇ ਪ੍ਰੋਮਿਸ ਸੀ 노 ਸਕਿਉਰਿਟੀ ਉਹ ਆਮ ਆਦਮੀ ਕੇਜਰੀਵਾਲ 노 ਬੰਗਲੋਸ 노 ਕੋਠੀਆਂ 노 ਲਾਲਬੱਤੀ ਕੋਈ ਕੋਈ ਵੀ ਬਿਲਕੁਲ ਅਸੀਂ ਜਿਹੜਾ 노 ਵੀਆਈਪੀ ਕਲਚਰ ਅਸੀਂ ਸਾਰਾ ਕੁਝ ਇਹ ਗੱਲਾਂ ਕਰਾਂਗੇ ਅੱਜ ਹਾਲਾਤ ਦੇਖੋ ਪਹਿਲਾਂ ਮੈਂ ਇਹ ਦੱਸਦਾ ਜਿਹੜੇ ਇਹਨਾਂ ਦੇ ਡਿਪਟੀ ਮੁੱਖ ਮੰਤਰੀ ਸੀ ਕੀ ਨਾਮ ਸੀ ਉਹਨਾਂ ਦਾ ਮਨੀਸ਼ ਸੋਧਿਆ ਜੀ ਉਹ ਜਨਾਬੇ ਆਲੀ ਜਿੱਦਣ ਜੇਲ੍ਹ ਚਲੇ ਗਏ ਓਦੋਂ ਬਾਅਦ ਉਹਨਾਂ ਨੇ ਡਿਪਟੀ ਮੁੱਖ ਮੰਤਰੀ ਤੋਂ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਉਦਣ ਦੇ ਉਹ ਆਪਣਾ ਘਰ ਨਹੀਂ ਛੱਡੇ ਦੇਖੋ ਪਿਆਰ ਸਰਕਾਰੀ ਘਰਾਂ ਨਾਲ ਕਿੰਨਾ ਹੈ ਉਦਣ ਦਾ ਜਿਹੜੀ ਅੱਜ ਦੇ ਮੁੱਖ ਮੰਤਰੀ ਨੇ ਕੀ ਨੋਆ ਉਹਨਾਂ ਦਾ ਆਤੀ ਜੀ ਆਤੀ ਆਤੀ ਦੇ ਨਾਂ ਤੇ ਉਹਨਾਂ ਦੇ ਮਕਾਨ ਕਰਾ ਕੇ ਉਹਨਾਂ ਦੇ ਤੇ ਰਹਿੰਦੇ ਰਹੇ ਜਿੰਨਾ ਚਿਰ ਵੀ ਉਹ ਜੇਲ੍ਹ ਚ ਰਹੇ ਐਨਾ ਪਿਆਰ ਐਨਾ ਸੁੱਖ ਸੁਵਲਤਾ ਦੀ ਆਦਤ ਡੈਪਟੀ ਸੀਐਮ ਦਾ ਅਸਤੀਫਾ ਉਹਨਾਂ ਦਾ ਮਕਾਨ ਜਿਹੜਾ ਹੈ ਹਾਦਸੀ ਜਿਹੜੇ ਅੱਜ ਦੇ ਮੁੱਖ ਮੰਤਰੀ ਆ ਉਹਨਾਂ ਦੇ ਨਾਂ ਤੇ ਉਹ ਉਹਨੇ ਮਹੀਨੇ ਰਹੇ ਹੁਣ ਕੇਜਰੀਵਾਲ ਸਾਹਿਬ ਜਿਹੜੇ ਕਿ 17 ਮਹੀਨੇ ਰਹੇ ਜਿਹੜੇ ਕਹਿੰਦੇ ਸੀ ਮੈਂ ਤਾਂ ਕਿਸੇ ਚੀਜ਼ ਦੀ ਮੈਨੂੰ ਲੋੜ ਹੀ ਨਹੀਂ ਅੱਜ ਧੱਕੇ ਨਾਲ ਕਿਉਂਕਿ ਜਿਹੜੇ ਮਨੀਸ਼ ਛੋਧਿਆ ਜੀ ਪੜਪੜਗੰਜ ਤੋਂ ਐਮਐਲਏ ਨੇ ਪੜਪੜਗੰਜ ਕਿੱਥੇ ਜਾਣਗੇ ਜੀ ਕਿਉਂ ਕਿ ਆਮ ਆਦਮੀ ਸਰਕਾਰ ਚ ਪੜਪੜਗੰਜ ਤਾਂ ਕੋਈ ਸੜਕੀ ਹੈ ਨਹੀਂਗੀ ਸੜਕਾਂ ਦੇ ਹਾਲ ਨਹੀਂ ਗੇ ਘਰਾਂ ਚ ਪਾਣੀ ਆਉਂਦਾ ਨਹੀਂ ਘਰਾਂ ਚ ਲਾਈਟ ਆਉਂਦੀ ਨਹੀਂ ਡੈਂਗੂ ਮੱਛਰ ਫਿਰਦਾ ਏ ਮਲੇਰੀਆ ਫਿਰਦਾ ਏ ਉਹ ਤਾਂ ਆਮ ਲੋਕ ਰਹਿਣ ਉੱਥੇ ਇਹ ਕਿਉਂ ਰਹਿਣਗੇ ਇਹ ਤਾਂ ਜਿਹੜਾ ਆ ਸਭ ਤੋਂ ਵਧੀਆ ਏਰੀਆ ਏ ਜਿੱਥੇ ਸੈਂਟਰਲ ਗਵਰਨਮੈਂਟ ਦੇਖਭਾਲ ਰੱਖਦੀ ਆ ਅੱਜ ਉਸ 'ਚ ਹਰਪ੍ਰਜਨ ਸਿੰਘ ਜੀ ਉਹ ਰੱਖੀਏ ਇਸ ਕਰਕੇ ਸੀ ਐਮਪੀ ਹੋ ਰਿਹਾ ਇਹਨਾਂ ਨੇ ਪੰਜਾਬ ਦੇ ਕੰਮ ਲਈ ਥੋੜੀ ਬਣਾਏ ਸੀ ਪਹਿਲਾਂ بڑے بڑے ਸੌਦੇ ਕਰ ਗਏ ਉਹਨਾਂ ਤੋਂ ਪੈਸੇ ਲੈ ਲੇ ਤੇ ਉਹ ਤਾਂ ਇਸੇ ਕਰਕੇ ਰੱਖੇ ਸੀ ਤੇ ਉਹ ਵਧੀਆ ਉਹਨਾਂ ਨੇ ਕਿਉਂਕਿ ਉਹ ਵੱਡੇ ਪਲੇਅਰ ਨੇ ਬੜੀਆਂ ਕੰਪਨੀਆਂ ਉਹਨਾਂ ਕੋਲ ਬੜਾ ਰੈਨੋਵੇਸ਼ਨ ਘਰ 'ਚ ਵੀ ਬਹੁਤ ਵੱਡੀ ਰੈਨੋਵੇਸ਼ਨ ਹੋਈ ਹੋਈ ਆ ਦੇਖਿਓ ਤੁਸੀਂ ਹੁਣ ਜਾ ਕੇ ਕਦੇ ਕਰੂੜਾ ਰੁਪਈਆ ਅੰਦਰ ਲੱਗਿਆ ਹੋਇਆ ਘਰ ਦੇ ਤੇ ਉਹ ਘਰ ਜਨਾਬ ਨੇ ਅੱਜ ਪਰਪੜਗੰਜ ਵਾਲਿਆਂ ਨੇ ਸੰਭਲੇ ਆਏ ਜਿਹਦਾ ਨੰਬਰ 32 ਡਾਕਟਰ ਰਜਿੰਦਰ ਪਛਾਦ ਰੋੜਾ ਤੇ ਚੀ ਮੰਤਰੀ ਸਾਹਿਬ ਕਹਿੰਦੇ ਵੀ ਮੈਂ ਕਿੱਥੇ ਜੀ ਕਰਦਾ ਜੀ ਉਹ ਸ਼ੀਸ਼ ਮਹਿਲ ਛੱਡਣ ਨੂੰ ਸ਼ੀਸ਼ ਮਹਿਲ ਤਾਂ ਹੋਣਾ ਆਦਸ਼ੀ ਨੇ ਸੰਭਲੇ ਆ ਜੀ ਕਾਨੂੰਨੀ ਤੌਰ ਤੇ ਉਹਨਾਂ ਨੇ ਕਿਹਾ ਮੈਂ ਕਿਉਂ ਨਾ ਇਹਦਾ ਆਨੰਦ ਮਾਣਾਂ ਕਿਉਂਕਿ ਬਹੁਤ ਵੱਡੀਆਂ-ਵੱਡੀਆਂ ਉੱਥੇ ਜਿਹੜੇ ਸੁੱਖ-ਸਹੂਲਦਾਂ ਨੇ 5-5 ਲੱਖ ਦਾ ਤੇ ਇੱਕ ਟੂਟੀ ਆ 50-50 ਲੱਖ ਦੇ ਜਿਹੜੇ ਡੱਬ ਨੇ 스ਵਿਮਿੰਗ ਪੂਲ ਆ ਉਹਦੇ ਵਿੱਚ ਨੌਨ ਟੈਨਿਸ ਦਾ ਹੈ ਸਾਰਾ ਆਨੰਦ ਮਾਣਨਗੇ ਹੁਣ ਉਹ ਕਿਉਂ ਨਾ ਮਾਣ ਤੇ ਪਰ ਇੱਧਰ ਹੁਣ ਫਿਕਰ ਪੈ ਗਿਆ ਵੀ ਕਿੱਥੇ ਜਾਣ ਪਹਿਲਾਂ ਵਿਚਾਰਿਆਂ ਨੂੰ ਦਰਦ ਬੜਾ ਹੋਇਆ 17 ਮਹੀਨੇ ਤੇ ਅੱਜ ਹੁਣ ਉਹ ਵਿਚਾਰੇ ਮੈਨੂੰ ਪਤਾ ਨਹੀਂ ਜਲੰਧਰ ਵਾਲੇ ਕਿੱਥੇ ਜਾਣਗੇ ਜਦੋਂ ਪਾਰਲੀਮੈਂਟ ਚ ਆਇਆ ਕਰਨਗੇ ਜਾਂ ਤਾਂ ਨਾਲ ਕਮਰਾ ਕੁਮਰਾ ਦੇਣਾ ਪਊਗਾ ਤੋਂ ਪਰਿਵਾਰ ਇੱਕ ਘਰ ਚ ਰਹਿਣਗੇ ਜਿਹੜੇ ਲਵਲੀ ਯੂਨੀਵਰਸਿਟੀ ਵਾਲੇ ਨੇ ਸਾਡੇ ਬੜੇ ਸਤਿਕਾਰਯੋਗ ਨੇ ਉਹਨਾਂ ਦਾ ਵੀ ਬੜਾ ਸੁੱਖ ਨਾਲ ਮਿਹਨਤ ਕਰਕੇ ਵੱਡਾ ਕਾਰੋਬਾਰ ਤੇ ਉਹ ਫਲੈਟ ਵੀ ਜਿਹੜਾ ਉਹਨਾਂ ਦਾ ਘਰ ਸੀ ਉਹ ਵੀ ਬੜਾ ਹੁੰਦਾ ਬਣਿਆ ਹੋਇਆ ਉਹਦੇ ਵਿੱਚ ਵੀ ਬਹੁਤ ਵੱਡਾ ਕੰਮ ਹੋਇਆ ਹੋਇਆ ਆਪ ਤੇ ਉਹ ਦੋਨਾਂ ਚੋਂ ਜਿਹੜਾ ਜ਼ਿਆਦਾ ਵਧੀਆ ਸੀ ਜਿੱਤੇ ਜ਼ਿਆਦਾ ਪੈਸੇ ਲੱਗੇ ਸੀ ਉਹ ਸਾਡੇ ਐਕਸ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਨੇ ਸਾਹਮਲੇ ਆ ਜੀਚ 50 ਲੱਖ ਘੱਟ ਲੱਗਿਆ ਸੀ ਉਹ ਡਿਪਟੀ ਮੁੱਖ ਮੰਤਰੀ ਨੇ ਸਾਹਮਲੇ ਆ ਅੱਜ ਪਤਾ ਲੱਗਦਾ ਵੀ ਕੀ ਭਾਵਕ ਦੀ ਬਿਕਦੀ ਆ ਅੱਜ ਇਹ ਪਤਾ ਇਹ ਇਹ ਰਮਾਤਮਾ ਹੈ ਨਾ ਜਿਹੜਾ ਇਹ ਜਿਵੇਂ ਕਹਿੰਦੇ ਆ ਨਾ ਵੀ ਇਹ ਸਾਹਿਬ ਬਰਾਬਰ ਬਹੁਤ ਛੇਤੀ ਕਰਦਾ ਜੇ ਅੱਗੇ ਸੀ ਇਹ ਕਲਯੁਗ ਚ ਤਾਂ ਸਾਹਮਣੇ ਹੀ ਸਭ ਕੁਝ ਹੋ ਜਾਂਦਾ ਮੈਂ ਅੱਜ ਪਰ ਖੁਸ਼ ਨਹੀਂ ਇਸ ਗੱਲ ਤੇ ਮੈਨੂੰ ਬਹੁਤ ਅੱਜ ਦੁੱਖ ਆ ਵੀ ਕੇਜਰੀਵਾਲ ਸਾਹਿਬ সুইমিং ਪੂਲ ਤੋਂ ਬਗੈਰ ਬੱਚੇ ਨੇ ਪਰਿਵਾਰ ਆ ਮੈਂ ਉਹਨਾਂ ਦੀ ਨਹੀਂ ਗੱਲ ਕਰਦਾ ਹੁਣ ਕਿੱਥੇ ਸੋਨਾ ਬਾਤ ਮ사ਜ ਕਿੱਥੇ ਕਰਾਉਣਗੇ ਬੜਾ ਔਖਾ ਹੋਇਆ ਜੀ 17 ਮਹੀਨੇ ਜੇਲ੍ਹ ਚ ਰਹੇ ਨੇ ਸ਼ੀਸ਼ਮੈਲ ਤੋਂ ਸਭ ਕੁਝ ਸੀਗਾ ਤੇ ਮੈਨੂੰ ਲੱਗਦਾ ਔਖੇ ਸੌਕੇ ਹੁਣ ਵਿਚਾਰੇ ਲਵਲੀ ਯੂਨੀਵਰਸਿਟੀ ਵਾਲੇ ਬਣਾ ਕੇ ਦੇਣਗੇ ਇਹ ਚੀਜ਼ਾਂ ਇਧਰ ਹਰ ਭਜਨ ਬਣਾ ਕੇ ਦੇਊਗਾ ਇੱਕ ਅੱਧੀ ਕਮੈਂਟਰੀ ਕਰਕੇ ਆਊਗਾ ਵੱਡੀ ਸੋਨੀ ਟੀਵੀ ਕਿਸੇ ਦੀ ਸੁੱਖ ਸਹੂਲਤਾਂ ਫੇਰੋ ਇਹਨਾਂ ਨੂੰ ਸੁਸਦੀਆ ਸਾਹਿਬ ਨੂੰ ਪਰ ਬੜਾ ਅਜ ਲੋਕ